ਤਰੀਕ ਅੱਜ 15, ਪਿੰਡ ਗੋਲੇ ਵਾਲਾ, ਮੂੰਗੀ ਬੀਜਣਾ ਬਈ ਅਸੀਂ ਮਾਹੀ। ਅੱਜ ਤਰੀਕ ਹੈ 15, ਠੀਕ ਹੈ ਨਾ? ਇਹ 15 ਕਿਲੋ ਕਿੱਲੇ ਦੀ ਪਾਵਾਂਗੇ ਬਾਈ ਅਸੀਂ। ਤੇ ਇਹ ਬਾਈ ਮੰਨ ਨਿਕਲ ਹੀ ਆਉਂਦੀ ਆ, ਮੰਨ ਕੇ 14-15 ਮਣ ਕਿੱਲੇ ਦੀ ਨਿਕਲ ਆਉਂਦੀ ਬਾਈ ਇਹ। ਇੱਕ ਬੀਜਾਂਗੇ ਬਾਈ ਅਸੀਂ 668, 668 ਵੀ ਬੀਜਾਂਗੇ, ਉਹ ਵੀ ਬਸ ਉਹਦੀ ਵੀ ਬਿਜਾਈ ਚੱਲੀ ਜਾਂਦੀ ਹੈ ਬਾਈ ਹੁਣ ਜੇ ਬੀਜਣੀ ਹੈ ਮੰਨ। ਤੇ ਮੈਂ ਤਾਂ ਕਿਸਾਨ ਭਰਾਵਾਂ ਨੂੰ ਇਹੀ ਕਹਿਣਾ ਵੀ ਆਹ ਬੀਜ ਬੀਜੋ ਮਾਹੀ, ਇਹ ਸਾਡੇ ਪਿੰਡ 'ਚ ਬਹੁਤ ਬੀਜਿਆ ਬਾਈ। ਇੱਕ 668 ਬਾਈ ਸਾਡੇ ਬੀਜ ਬਹੁਤ ਬੀਜਦਾ, ਪੁਰਾਣਾ ਬੀਜ ਆ ਸਾਡਾ ਵੀਰੇ ਉਹ। ਧੰਨਵਾਦ ਬਾਈ।
ਅੱਜ ਮਿੱਤਰੋ ਆਪਾਂ ਆਪਣੇ ਰਿਸ਼ਤੇਦਾਰ ਬਾਈ ਅਮਰਤ ਕੋਲੇ ਗਏ ਸੀ ਪਿੰਡ ਗੋਲੇਵਾਲਾ, ਜਿਹੜਾ ਕਿ ਅਗੇਤੀ ਮੂੰਗੀ ਦੀ ਬਿਜਾਈ ਕਰ ਰਿਹਾ ਸੀ ਨਾ, ਉਹਨੇ ਸਿਫਾਰਿਸ਼ ਕੀਤੀ ਹੈ, ਵਾਹਣ ਤਿਆਰ ਕੀਤਾ ਹੈ, ਹੈਪੀ ਸੀਡਰ ਨਾਲ ਬਿਜਾਈ ਹੋ ਰਹੀ ਹੈ 668 ਤੇ ਮਾਹੀ ਦੀ। 668 ਵੀ ਹੈ ਇੱਕ ਮੂੰਗੀ ਦਾ, ਇੱਕ ਹੈਗਾ ਮਾਹੀ ਵੀ, ਉਹਦੀ ਸਿਫਾਰਿਸ਼ ਕੀਤੀ ਹੈ ਬਾਈ ਨੇ ਤੇ ਵਾਹਣ ਤਿਆਰ ਕੀਤਾ ਹੋਇਆ ਹੈ। ਤੇ ਬਾਈ ਨੇ ਆਪਾਂ ਨੂੰ ਸਾਰੀ ਜਾਣਕਾਰੀ ਦੇ ਦਿੱਤੀ ਹੈ ਪਹਿਲਾਂ ਬੋਲ ਕੇ ਵੀ ਇੰਨਾ ਮੈਂ ਬੀ ਪਾਇਆ ਹੈ ਤੇ ਇੰਨੀ ਰੇਹ ਪਾਈ।
ਹਾਂ ਵੀ ਕਿਸਾਨ ਭਰਾਵੋ, ਜੇ ਕਿਸੇ ਵੀ ਭਰਾ ਨੇ ਕਣਕ ਤੋਂ ਬਾਅਦ ਮੂੰਗੀ ਬੀਜਣੀ ਹੋਵੇ ਤਾਂ ਕਰਚਾ ਨੂੰ ਅੱਗ ਲਾ ਕੇ ਫੇਰ ਵਾਹ ਕੇ ਬੀਜੋ। ਜੇ ਆਹ ਕਰਚਾ 'ਚ ਬੀਜੋਗੇ, ਅਸੀਂ ਦੋ ਵਾਰੀ ਤਵੀਆਂ ਮਾਰੀਆਂ, ਇੱਕ ਵਾਰੀ ਰੂਟਾਵੇਟਰ, ਤੇ ਆਹ ਮਸ਼ੀਨ ਤੁਹਾਡੇ ਸਾਹਮਣੇ ਖੜੀ ਹੈ ਤੇ ਇਹਦੇ ਨਾਲ ਬੀਜਣ ਲੱਗੇ ਸੀ ਮੂੰਗੀ। ਤੇ ਆਹ ਵਾਹਣ ਵਿੱਚ ਦੇਖੋ ਢੇਰੀਆਂ ਢੇਰੀਆਂ ਕਿੰਨੀਆਂ ਦਿਸ ਰਹੀਆਂ ਨੇ ਦੂਰ ਦੂਰ ਤੱਕ। ਆ ਇਸ ਤੋਂ ਬਾਅਦ ਅਸੀਂ ਸੁਪਰ ਸੀਡਰ ਬੁਲਾਇਆ ਵੀਰੇ, ਉਹਦੇ ਨਾਲ ਹੁਣ ਬੀਜ ਰਹੇ ਹਾਂ। ਤੇ ਇਹੀ ਬੇਨਤੀ ਹੈ ਕਿਸਾਨ ਭਰਾਵਾਂ ਨੂੰ।
ਜਾਂ ਫਿਰ ਸਭ ਤੋਂ ਸੌਖਾ ਤਰੀਕਾ ਹੈਗਾ ਮਿੱਤਰੋ ਜ਼ੀਰੋ ਡਰਿਲ ਰਾਹੀਂ ਬਿਜਾਈ, ਜਿਹੜੀ ਕਿ ਆਪਣੀ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ, ਉਹਦੇ ਵਿੱਚ ਜ਼ੀਰੋ ਡਰਿਲ ਰਾਹੀਂ ਬਿਜਾਈ ਦਿਖਾਵਾਂਗੇ ਆਪਾਂ ਸਾਰੀ। ਠੀਕ ਹੈ ਜੀ, ਧੰਨਵਾਦ।